Jagjit Singh Dallewal ਦੀ ਵੀਡੀਓ ਸਾਹਮਣੇ ਆਈ ਹੈ। ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਹਨ ਭਰਤੀ। ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਵੀਡੀਓ ਇਹ ਸਾਂਝੀ ਕੀਤੀ ਹੈ। ਡੱਲੇਵਾਲ ਨੇ ਪਾਣੀ ਵੀ ਪੀਣਾ ਬੰਦ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਰਿਹਾ ਹੋਣ ਤੋਂ ਬਾਅਦ ਪਟਿਆਲਾ ਪਹੁੰਚੇ।
ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ ਚੋਂ ਸਾਡੀ ਪਾਰਟੀ ਨਿਕਲੀ ਹੈ, ਅਸੀਂ ਬਦਲਾਅ ਦੇ ਰੂਪ ਦੇਵਾਂਗੇ ਲੋਕਾਂ ਨੂੰ, ਜਿਹੇ ਜਿਹਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ, ਡੱਲੇਵਾਲ ਸਾਹਿਬ ਸਭ ਨੂੰ ਪਤਾ ਕਿ ਮਰਨ ਵਰਤ ਤੇ ਬੈਠੇ ਨੇ, ਇਕੱਲਾ ਸਿਰਫ ਡ੍ਰਿਪ ਲੈ ਰਹੇ ਸੀ, ਡ੍ਰਿਪ ਵੀ ਉਹਨਾਂ ਦੀਆਂ ਜਿਹੜਾ ਨਾੜਾਂ ਬਲੌਕ ਹੋ ਰਹੀਆਂ ਸੀਗੀਆਂ, ਉਹਦੇ ਬਾਵਜੂਦ ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ। ਸਾਡੇ ਉਹਨਾਂ ਦੇ ਜਿਹੜੇ ਵਲੰਟੀਅਰ ਸੀ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੇ ਪੱਗਾਂ ਲਾਹੁਣੀਆਂ, ਤਾਂ ਸਾਨੂੰ ਨੇ ਮੂਹਰੇ ਗੱਡੀ ਲਾਈ ਹੋਈ ਸੀ, ਉਹ ਗੱਡੀ ਦੇ ਚਾਰ ਚੁਫੇਰੇ ਆਪਦੀਆਂ ਗੱਡੀਆਂ ਲਾਉਣੀਆਂ, ਬੁਲਟ ਤੇ ਫੋਰਸ ਲਾਉਣੀ, ਜਿਵੇਂ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਚੰਡੀਗੜ੍ਹ ਦੇ ਵਿੱਚ ਆ ਕੇ। ਮੀਟਿੰਗ ਨਹੀਂ, ਜਿਵੇਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਅਪਰਾਧ ਕੀਤਾ। ਇੱਕ ਦੂਜਿਆਂ ਨੂੰ ਪੰਜ ਪੰਜ ਛੇ ਛੇ ਜਣੇ ਚੁੰਬੜਨੇ, ਮੋਬਾਈਲ ਕੱਢ ਲੈਣੇ, ਗਰਦਨੇ ਵੀ ਕਿਤੇ ਨੂੰ ਤੁਸੀਂ ਚਾਰਜ ਨਾ ਕਰ ਦੋ। ਮੈਨੂੰ ਲੱਗਦਾ ਵੀ ਗ੍ਰਿਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀਆਂ, ਤਕਰੀਬਨ ਕੋਈ ਜੇਲ੍ਹ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ। ਤਾਂ 84 ਤੋਂ ਲੈ ਕੇ ਸਰਕਾਰਾਂ ਇਹੀ ਕਰ ਰਹੀਆਂ, ਜਦੋਂ ਆਪਦੇ ਹੱਕ ਮੰਗਾਂਗੇ ਤਾਂ ਜੇਲ੍ਹਾਂ ਜਾਣੀ ਪੈਣੀ। ਪਰ ਜਿਹੇ ਜਿਹਾ ਮੁੱਖ ਮੰਤਰੀ bhagwant mann ਨੇ, ਖਾਸ ਕਰਕੇ ਕੇਜਰੀਵਾਲ ਸਾਹਿਬ ਨੇ ਰੋਲ ਨਿਭਾਇਆ ਨਿੱਜੀ ਆਪਦਾ ਫਾਇਦਾ ਲੈਣ ਵਾਸਤੇ, ਹੋ ਸਕਦਾ ਆਪਦੇ ਇਹਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਹਨਾਂ ਨੇ ਜਿਹੜੀਆਂ, ਜਾਂ ਇਹਨਾਂ ਤੇ ਜਿਹੜੀ ਕੁਛ ਕੀਤਾ, ਉਹ ਸਾਰਾ ਗੁੱਸਾ ਫਿਰ ਇਹਨਾਂ ਨੇ ਕਿਸਾਨਾਂ ਤੇ ਕੱਢਿਆ। ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫੋਰਮ ਵੱਲੋਂ ਨਿਖੇਧੀ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਸਾਨੂੰ ਆ ਕੇ ਕਿਲੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਡੱਲੇਵਾਲ ਸਾਹਿਬ ਵੀ ਉੱਥੇ ਆ ਗਏ, ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਿਲਾਇਆ ਜਾਵੇ, ਤਾਂ ਉੱਥੇ ਵੀ ਅੱਡੋ ਅੱਡੀ ਬਾਰਕਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆਇਆ ਗਿਆ ਵੀ ਯਾਰ ਨਹੀਂ ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲਓ। ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ 2:30 ਵਜੇ ਸਾਨੂੰ ਪਟਿਆਲਾ ਜੇਲ੍ਹ ਦੇ ਵਿੱਚ, ਅਸੀਂ 148 ਬੰਦੇ ਸੀਗੇ ਇੱਥੇ, ਤਾਂ 148 ਨੂੰ ਲਿਆਂਦਾ ਗਿਆ ਪਟਿਆਲਾ ਜੇਲ੍ਹ ਦੇ ਵਿੱਚ। ਉਦੋਂ ਬਾਅਦ ਛੱਡਿਆ ਗਿਆ ਤਾਂ ਇੱਕ ਛਾਂਟੀ ਕਰਨ ਲੱਗ ਗਏ ਕਿ ਵੀ ਤੇਰੇ ਕੋਲੇ ਕੀ ਅਹੁਦਾ ਹੈ, ਤੇਰੇ ਕੋਲੇ ਕੀ ਹੈ, ਕੀ ਹੈ ਵਰਕਰ ਕੀ ਹੈ। ਤਾਂ ਉਹਨਾਂ ਨੇ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗ ਗਿਆ ਸੀ ਪਤਾ ਵੀ ਜਿਹੜੇ ਸਾਰੇ ਆਗੂ ਹੈ ਉਹ ਨਹੀਂ ਛੱਡਣਾ ਚਾਹੁੰਦੇ। ਪਰ ਇੱਧਰ ਜਿਹੜੀ ਸਥਿਤੀ, ਡੱਲੇਵਾਲ ਸਾਹਿਬ ਨੇ 19 ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਬਈ ਮੈਂ ਓਨਾ ਚਿਰ ਨਹੀਂ ਪਾਣੀ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ, ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ, ਮੈਂ ਪਾਣੀ ਨਹੀਂ ਲਊਂਗਾ। ਤਾਂ ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਆ, ਡਾਕਟਰਾਂ ਦੀ ਲਾਈਨ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਇੰਨਾ ਸਮਾਂ, ਅੱਜ 10ਵਾਂ ਦਿਨ ਹੈ, 10 ਦਿਨ ਪਾਣੀ ਤੋਂ ਬਗੈਰ, ਡਾਕਟਰ ਇਹ ਕਹਿੰਦੇ ਨੇ ਵੀ ਬਸ 3 ਤੋਂ 5 ਦਿਨ ਤਾਂ ਬੰਦਾ ਜਿਉ ਨਹੀਂ ਸਕਦਾ। ਤਾਂ ਜੋ ਕੁਝ ਭਵਿੱਖ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਮਿਹਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਵੇਰੇ 4 ਵਜੇ ਆਪਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ। ਜੰਗ ਜਾਰੀ ਹੈ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਿਆ ਪਾਰਕ ਹਸਪੀਟਲ ਤੇ। ਤੇ ਬੇਨਤੀ ਆ ਭਾਈ ਸਾਰਿਆਂ ਨੂੰ, ਪਿੱਛੇ ਨਹੀਂ ਹਟਣਾ, ਕੋਈ ਜੇਲ੍ਹਾਂ ਸਾਨੂੰ ਨਹੀਂ ਰੋਕ ਸਕਦੀਆਂ। ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਂ ਹੀ। ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ, ਆਪਣੀ ਕੌਮ ਲਈ। ਬੇਨਤੀ ਆ ਭਾਈ, ਪਿੱਛੇ ਨਹੀਂ ਹਟਣਾ। ਦੇਖੋ ਇਹਨਾਂ ਵੱਲ, ਦੇਖੋ ਉਹਨਾਂ ਵੱਲ, ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਨਹੀਂ ਦਬੇ ਕਿਸੇ ਤੋਂ, ਹੈਨਾ। ਸਰਕਾਰਾਂ ਦੇ ਇੰਨੇ ਇੰਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਂਗੇ ਪਿੱਛੇ? ਜਿਹੜੇ ਵੀ ਕੋਲ ਆਉਂਦੀ ਆ ਫੋਰਮਾਂ ਦੀ, ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਨਾ, ਆਪਾਂ ਨੇ ਪਿੱਛੇ ਨਹੀਂ ਹਟਣਾ। ਆਪਾਂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ, ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ, ਜੋ ਵੀ ਕਹਿਣਗੇ ਉਵੇਂ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।